Punjab ਦੇ ਅੰਦਰ ਆਏ ਹੜ੍ਹਾਂ ਕਾਰਨ ਜਿੱਥੇ ਪੰਜਾਬ ਦੇ ਵਿੱਦਿਅਕ ਅਦਾਰਿਆਂ ਨੂੰ ਬੰਦ ਕੀਤਾ ਗਿਆ ਸੀ, ਪਰ ਹੁਣ ਸਿੱਖਿਆ ਮੰਤਰੀ ਦੇ ਆਦੇਸ਼ਾਂ ਤੋਂ ਬਾਅਦ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਸਕੂਲਾਂ ਨੂੰ ਰੋਜ਼ਾਨਾ ਦੀ ਤਰ੍ਹਾਂ ਖੋਲ੍ਹ ਦਿੱਤਾ ਗਿਆ ਤੇ ਅੱਜ ਸਕੂਲਾਂ ਦੇ ਵਿੱਚ ਵਿਦਿਆਰਥੀ ਹਾਜ਼ਰ ਹੋਏ ਤੇ ਵਿਦਿਆਰਥੀਆਂ ਦੇ ਚਿਹਰੇ ਖੁਸ਼ ਸੀ ਜਾਂ ਫਿਰ ਉਦਾਸ, ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਪਰ ਇਸ ਦੇ ਬਾਵਜੂਦ ਆਏ ਆਦੇਸ਼ਾਂ ਦੇ ਅਨੁਸਾਰ ਹੀ ਸਕੂਲਾਂ ਦੇ ਵਿੱਚ ਅਧਿਆਪਕ ਦੇਖ ਰੇਖ ਕਰ ਰਹੇ ਨੇ ਕਿ ਕਮਰੇ ਦੀ ਖਸਤਾ ਹਾਲਤ ਜਾਂ ਫਿਰ ਇਸ ਦੇ ਵਿੱਚ ਕੋਈ ਕਮੀ ਤਾਂ ਨਹੀਂ। ਇੱਥੇ ਦੱਸ ਦਈਏ ਕਿ ਲੁਧਿਆਣਾ ਦੇ ਜਬਦੀ ਗੌਰਮੈਂਟ ਹਾਈ ਸਕੂਲ ਦੇ ਵਿੱਚ ਵੀ ਅਧਿਆਪਕਾਂ ਵੱਲੋਂ ਸਾਫ਼ ਸਫਾਈ ਕਰਵਾਈ ਗਈ ਅਤੇ ਛੱਤਾਂ ਦੇ ਉੱਪਰ ਖੜੇ ਪਾਣੀ ਨੂੰ ਵੀ ਸਾਫ਼ ਕੀਤਾ ਗਿਆ। ਉਹਨਾਂ ਦੱਸਿਆ ਗਿਆ ਕਿ ਪੁਰਾਣੀਆਂ ਬਿਲਡਿੰਗਾਂ ਹੋਣ ਕਾਰਨ ਇਹਨਾਂ ਕਮਰੇ ਨੂੰ ਹਵਾ ਲਗਵਾਈ ਗਈ ਹੈ ਤੇ ਨਾਲ ਹੀ ਇਸ ਨੂੰ ਫੋਗਿੰਗ ਕਰਵਾ ਕੇ ਦਰੁਸਤ ਕੀਤਾ ਗਿਆ। ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਜੋ ਸਰਕਾਰ ਦੀ ਗਾਈਡਲਾਈਨ ਸੀ ਉਸ ਨੂੰ ਫੋਲੋ ਕੀਤਾ ਗਿਆ।
ਹਾਂਜੀ, ਮੇਰਾ ਨਾਮ ਸੁਖਜੀਤ ਸਿੰਘ ਹੈ ਜੀ, ਅੰਗਰੇਜ਼ੀ ਮਾਸਟਰ ਹੈ ਜੀ ਮੈਂ ਸਰਕਾਰੀ ਹਾਈ ਸਕੂਲ ਜਵੱਦੀ ਵਿਖੇ।
ਹਾਂਜੀ। ਹਾਂਜੀ।
ਅੱਜ ਪਹਿਲੇ ਦਿਨ ਅਸੀਂ ਬੱਚਿਆਂ ਨੂੰ ਬੁਲਾਇਆ।
ਹਾਂਜੀ।
ਸਰਕਾਰ ਨੇ ਹਦਾਇਤਾਂ ਕੀਤੀਆਂ ਸੀਗੀਆਂ ਕਿ ਮੀਂਹ ਪੈਣ ਤੋਂ ਬਾਅਦ, ਕਿਉਂਕਿ ਲਗਾਤਾਰ 10-12 ਦਿਨ ਮੀਂਹ ਪੈਂਦਾ ਰਿਹਾ, ਜਿਸ ਕਾਰਨ ਕਮਰੇ ਜੋ ਸਕੂਲ ਦੇ ਸੀਗੇ ਉਹ ਲਗਾਤਾਰ ਬੰਦ ਰਹੇ।
ਹਾਂਜੀ। ਹਾਂਜੀ।
ਸਕੂਲ ਦੇ ਕੈਂਪਸ ਵਿੱਚ ਲਗਾਤਾਰ ਜੋ ਪਾਣੀ ਉਹ ਵੀ ਜਮ੍ਹਾਂ ਹੁੰਦਾ ਰਿਹਾ, ਕਿਉਂਕਿ ਸ਼ਹਿਰ ਦਾ ਸਕੂਲ ਹੋਣ ਕਾਰਨ ਸੀਵਰੇਜ ਦੀ ਸਮੱਸਿਆ ਵੀ ਸੀਗੀ।
ਹਾਂਜੀ। ਹਾਂਜੀ। ਹਾਂਜੀ।
ਉਹ ਵੀ ਆ ਕੇ ਕੱਲ੍ਹ ਅਸੀਂ ਸਾਰਾ ਅਧਿਆਪਕਾਂ ਦੁਆਰਾ ਸਾਫ਼ ਕਰਵਾਇਆ ਗਿਆ।
ਹਾਂਜੀ।
ਕਮਰਿਆਂ ਨੂੰ ਖੋਲ੍ਹ ਕੇ, ਬਹੁਤ ਸਲਾਬਾ ਸੀਗਾ, ਕੋਸ਼ਿਸ਼ ਕੀਤੀ ਗਈ ਕਿ ਸਟੈਂਡਿੰਗ ਫੈਨ ਲਿਆ ਕੇ ਉਹਨਾਂ ਨੂੰ ਸੁਕਾਇਆ ਜਾਵੇ, ਹਵਾ ਲਵਾਈ ਗਈ।
ਹਾਂਜੀ। ਹਾਂਜੀ।
ਨਾਲ ਦੀ ਨਾਲ ਹੀ ਜੋ ਸਾਡੇ ਕਮਰਿਆਂ ਦੇ ਵਿੱਚ ਪੱਖੇ ਸੀ, ਉਹਨਾਂ 'ਚ ਛੱਤ ਤੋਂ ਜੋ ਪਾਣੀ ਆਇਆ ਉਹਨਾਂ ਨੂੰ ਵੀ ਖੋਲ੍ਹ ਕੇ ਅਸੀਂ ਧੁੱਪ ਲਵਾ ਕੇ ਇਲੈਕਟ੍ਰੀਸ਼ਨ ਦੁਆਰਾ ਰਿਪੇਅਰ ਕਰਾਈ ਜੀ।
ਹਾਂਜੀ।
ਅਤੇ ਬਿਮਾਰੀਆਂ ਤੋਂ ਬਚਾਉਣ ਲਈ, ਕਿਉਂਕਿ ਮੱਛਰ ਵਗੈਰਾ ਬਹੁਤ ਪੈਦਾ ਹੋ ਚੁੱਕਿਆ, ਜੀਅ ਜੰਤ ਅਜਿਹੇ ਹੋਰ ਬਹੁਤ ਜ਼ਹਿਰੀਲੇ ਪੈਦਾ ਹੋ ਚੁੱਕੇ ਹਨ, ਉਹਨਾਂ ਦੇ ਖਾਤਮੇ ਲਈ ਵੀ ਅਤੇ ਬੱਚਿਆਂ ਨੂੰ ਉਹਨਾਂ ਤੋਂ ਬਚਾਉਣ ਲਈ, ਆਪਣੇ ਆਪ ਨੂੰ ਵੀ ਬਚਣ ਲਈ ਅਸੀਂ ਫੋਗਿੰਗ ਵੀ ਕਰਵਾਈ ਹੈ ਜੀ। ਅਤੇ ਨਾਲ ਦੀ ਨਾਲ ਹੀ ਜੋ ਜਿਵੇਂ ਆਪਣੇ ਸਾਡੇ ਸਟੂਡੈਂਟਸ ਦੇ ਟੋਇਲਟਸ ਨੇ, ਲੜਕੀਆਂ ਦੇ ਨੇ, ਲੜਕਿਆਂ ਦੇ ਨੇ, ਜੈਂਟਸ ਸਟਾਫ ਦੇ ਨੇ, ਲੇਡੀ ਸਟਾਫ ਦੇ ਨੇ, ਉਹਨਾਂ ਸਾਰਿਆਂ ਨੂੰ ਵੀ ਵਧੀਆ ਤਰੀਕੇ ਨਾਲ ਸਫਾਈ ਕਰਾ ਕੇ ਸੈਨੀਟਾਈਜ਼ ਕੀਤਾ ਗਿਆ ਜੀ ਸਾਡੇ ਵੱਲੋਂ।
ਸਰ, ਕਿੰਨੇ ਕੁ ਕਮਰੇ ਜਿਹੜੇ ਨੇ ਚੋਂਦੇ ਨੇ ਜਾਂ ਫਿਰ ਕਿੰਨੇ ਕੁ ਜਿਹੜੇ ਨੇ ਅਸੀਂ ਕਹਾਂਗੇ ਵੀ ਜਿੱਥੇ ਪ੍ਰੋਬਲਮ ਜਿਹੜੀ ਆ ਪਾਈ ਗਈ ਹੈ ਜੀ?
ਹਾਂਜੀ, ਸਾਡੇ ਸਕੂਲ ਦੇ ਵਿੱਚ ਲਗਭਗ 35-36 ਦੇ ਕਰੀਬ ਸਾਰੇ ਮਿਲਾ ਕੇ ਕਮਰੇ ਨੇ ਜੀ।
ਹਾਂਜੀ।
ਇਹਨਾਂ ਵਿੱਚੋਂ ਸਾਡਾ ਇੱਕ ਓਲਡ ਵਿੰਗ ਆ ਜੀ, ਇਹਦੇ ਵਿੱਚ ਲਗਭਗ 14-15 ਕਮਰੇ ਨੇ ਜੋ ਵੈਸੇ ਠੀਕ ਵੀ ਨੇ, ਪਰ ਜਦੋਂ ਹੁਣ ਬਾਰਿਸ਼ ਪਈ ਹੈ, ਲਗਾਤਾਰ ਬਾਰਿਸ਼ ਪੈਣ ਕਾਰਨ ਇੱਕ ਤਾਂ ਇਹਨਾਂ ਦੇ ਛੱਤਾਂ ਬਹੁਤ ਖਰਾਬ ਚੁੱਕੀਆਂ ਨੇ ਅਤੇ 8-10 ਕਮਰਿਆਂ ਦੀਆਂ ਜੋ ਕੰਧਾਂ ਨੇ ਉਹ ਵੀ ਕਿਤੇ ਨਾ ਕਿਤੇ ਦਬ ਕੇ ਉਹਨਾਂ 'ਚ ਤਰੇੜਾਂ ਪੈ ਚੁੱਕੀਆਂ ਨੇ।
ਹਾਂਜੀ। ਹਾਂਜੀ।
ਬਾਕੀ ਸਾਡਾ ਸਕੂਲ ਠੀਕ ਹੈ, ਇਹ ਜੋ ਪੁਰਾਣਾ ਕੈਂਪਸ ਹੈ ਇਹ ਕਿਤੇ ਨਾ ਕਿਤੇ ਮੁਰੰਮਤ ਭਾਲਦਾ ਹੈ।
ਸਰ, ਕਿੰਨੇ ਕੁ ਪਰਸੈਂਟ ਬੱਚੇ ਜਿਹੜੇ ਨੇ ਸਕੂਲ ਦੇ ਵਿੱਚ ਅੱਜ ਹਾਜ਼ਰ ਹੋਏ ਨੇ ਜੀ?
ਹਾਂਜੀ, ਸਾਡੇ ਸਕੂਲ ਦੇ ਵਿੱਚ ਲਗਭਗ 1000 ਦੇ ਕਰੀਬ ਬੱਚੇ ਨੇ ਜੀ ਅਤੇ ਇਹਦੇ ਵਿੱਚੋਂ 600 ਤੋਂ ਲੈ ਕੇ 650 ਦੇ ਕਰੀਬ ਬੱਚੇ, ਜੋ ਮਤਲਬ 60-65 ਦੇ ਕਰੀਬ ਪਰਸੈਂਟ ਦੇ ਕਰੀਬ ਬੱਚੇ ਹਾਜ਼ਰ ਨੇ ਜੀ।
ਸੋ ਦੱਸ ਦਈਏ ਕਿ ਕਾਫੀ ਦਿਨਾਂ ਬਾਅਦ ਸਕੂਲ ਖੁੱਲ੍ਹੇ ਨੇ, ਜਿਸ ਕਰਕੇ ਬੱਚਿਆਂ ਦੇ ਵਿੱਚ ਵੀ ਸਕੂਲ ਆਉਣ ਦਾ ਕਾਫੀ ਉਤਸ਼ਾਹ ਨਜ਼ਰ ਆਇਆ। ਹਾਲਾਂਕਿ ਕੁਝ ਕੁ ਬੱਚੇ ਫਿਰ ਵੀ ਅੱਜ ਨਹੀਂ ਆਏ, ਪਰ ਬਹੁਤ ਗਿਣਤੀ ਦੇ ਵਿੱਚ ਜਿਹੜੇ ਕਿ ਸਕੂਲਾਂ ਦੇ ਵਿੱਚ ਬੱਚੇ ਹਾਜ਼ਰ ਹੋਏ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।